ਘਰ ਸੀ ਭਾਈ ਭਗਤਾ ਜੀ ਦੇ, ਜਿੱਥੇ ਖੜੇ ਹੋ ਗੁਰਦੁਆਰਾ ਮਹਿਲ ਸਾਹਿਬ।
ਜਿੱਥੇ ਗੁਰਦੁਆਰਾ ਮਹਿਲ ਸਾਹਿਬ ਬਣਿਆ ਹੋਇਆ ਜੀ।
ਹਾਂ, ਇਹ ਘਰ ਹੈ। ਫਿਰ ਭਾਈ ਭਗਤਾ ਜੀ ਬੜੇ ਪਿਆਰ ਨਾਲ ਮਹਾਰਾਜ ਨੂੰ ਬੇਨਤੀ ਕਰਕੇ ਸਤਿਕਾਰ ਨਾਲ ਇੱਥੇ ਲੈ ਕੇ ਆਏ।
ਹੂੰ।
ਤੋਂ ਦਸਵੇਂ ਪਾਤਸ਼ਾਹ ਗੁਰੂ ਕਲਗੀਧਰ ਮਹਾਰਾਜ ਇੱਥੇ 3 ਦਿਨ ਰਹੇ।
ਜੀ।
ਸਿੱਖ ਧਰਮ ਦੇ ਇਤਿਹਾਸ 'ਚ ਗੱਲ ਲਿਖੀ ਹੋਈ, 3 ਦਿਨ ਰਹੇ ਇੱਥੇ, ਅੰਮ੍ਰਿਤ ਦਾ ਬਾਟਾ ਤਿਆਰ ਕੀਤਾ।
ਹੂੰ।
ਮਹਾਰਾਜ ਨੇ ਸੰਗਤਾਂ ਨੂੰ ਰੱਬੀ ਉਪਦੇਸ਼ ਵੰਡਿਆ, ਬਾਣੀ ਬਾਣੇ ਨਾਲ ਜੋੜਿਆ, ਹੋਰ ਬੇਅੰਤ ਬਖਸ਼ਿਸ਼ਾਂ ਮਹਾਰਾਜ ਨੇ ਵਰਤਾਈਆਂ। ਕਿ ਉਦੋਂ ਇਸ ਏਰੀਏ 'ਚ ਪਾਣੀ ਦੀ ਲੋੜ ਮੁਤਾਬਕ ਭਾਈ ਭਗਤਾ ਜੀ ਨੇ ਇੱਥੇ ਇੱਕ ਖੂਹ ਵੀ ਲਵਾਇਆ, ਜਿਹੜਾ ਇੱਕ ਪ੍ਰਸਿੱਧ ਸਥਾਨ ਹੈ ਪਿੰਡ 'ਚ, ਵੱਡੇ ਜਿਹਨੂੰ Bhoota wala Khoo ਕਹਿ ਦਿੰਦੇ ਆ, ਉਹ ਵੱਡੇ ਗੁਰਦੁਆਰਾ ਸਾਹਿਬ ਦੇ ਕੋਲ ਉੱਥੇ ਬਣਿਆ ਹੋਇਆ।
ਹੂੰ। ਜੀ। Bhoota wala Khoo ਜਿੱਥੇ ਬਣਿਆ ਹੋਇਆ। ਹੂੰ।
ਗੁਰੂ ਕੀ ਬਾਣੀ ਦਾ ਨਿਤਨੇਮ, ਗੁਰਬਾਣੀ ਦੀ ਸੰਥਿਆ, ਗੱਤਕੇ ਦੀਆਂ ਕਲਾਸਾਂ, ਦਸਤਾਰਾਂ ਦੇ ਕੈਂਪ, ਇਹ ਸਾਰਾ ਕੁਝ ਇੱਥੇ ਮਹਾਰਾਜ ਦੀ ਕਿਰਪਾ ਨਾਲ, ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ, ਸੰਗਤਾਂ ਦੇ ਸਹਿਯੋਗ ਨਾਲ ਰਲ ਮਿਲ ਕੇ ਸਾਰੀਆਂ ਸੇਵਾਵਾਂ ਚੱਲ।
ਹੂੰ।
ਮਹਾਰਾਜ ਨੇ ਇੱਥੇ 2, 2.5, 3 ਮਹੀਨੇ ਦੇ ਕਰੀਬ, ਮਹਾਰਾਜ 3 ਮਹੀਨੇ ਕੁਛ ਸਮਾਂ ਰਹੇ ਇੱਥੇ।
ਜੀ।
ਟਿਕਾਣਾ ਮਹਾਰਾਜ ਨੇ ਇਹਨੂੰ ਬਣਾਇਆ।
ਹੂੰ।
ਫਿਰ ਮਹਾਰਾਜ ਜਾਂਦੇ ਰਹਿੰਦੇ ਸੀ ਨੇੜੇ ਨੇੜੇ ਏਰੀਏ 'ਚ।
ਜੀ।
ਤਾਂ ਜਦੋਂ ਮਹਾਰਾਜ ਨੇ ਜਫਰਨਾਮਾ ਵਾਕਈ ਉੱਥੇ ਲਿਖਿਆ, ਕਿਉਂਕਿ ਉੱਥੇ ਇਕਾਂਤ 'ਚ ਬਹਿ ਕੇ ਮਹਾਰਾਜ ਨੇ ਲਿਖੇ ਸੀ।
ਵੰਡ ਛਕੋ, ਪ੍ਰੇਮ ਕਰੋ ਜਾਂ ਬਾਣੀ ਦੇ ਬਾਣੇ ਨਾਲ ਜੋੜੋ। ਲੱਗਦਾ ਕਿ ਅੱਜ ਉਹ ਸਮਾਂ ਹੈਗਾ ਬਾਣੀ ਨਾਲ ਜੁੜਨ ਦੇ ਲਈ, ਬਾਣੀ ਦੇ ਨਾਲ ਜੁੜਨ ਦੇ ਲਈ, ਪਰਪੱਕਤਾ ਲਿਆਉਣ ਦੇ ਲਈ। ਪਰਪੱਕਤਾ ਕਿਵੇਂ ਆਊਗੀ ਇਨਸਾਨ ਦੇ ਵਿੱਚ?
ਬਾਣੀ ਨਾਲ ਹੀ ਸਾਡੇ ਭਲਾ। ਪਰਪੱਕਤਾ ਤੇ ਆਉਣੀ ਹੈ ਜੀ ਜੇ ਅਸੀਂ ਗੁਰੂ ਦੀ ਸਤ ਸੰਗਤ ਕਰਾਂਗੇ, ਜੇ ਅਸੀਂ ਬਾਣੀ ਪੜ੍ਹਾਂਗੇ, ਬਾਣੀ ਵਿਚਾਰਾਂਗੇ, ਗੁਰੂ ਦੇ ਸ਼ਬਦ ਨੂੰ ਪਿਆਰ ਕਰਾਂਗੇ, ਪ੍ਰੀਤ ਵੀ ਮੇਰੇ ਗੁਰੂ ਦਾ ਬਚਨ ਹੈ, ਜੋ ਗੁਰ ਕਹੈ ਸੋਈ ਭਲ ਮਾਨੈ, ਵੀ ਜੋ ਗੁਰੂ ਕਹਿ ਰਹੇ ਮੈਨੂੰ ਕਮਾਉਣਾ, ਤੇ ਪਰਪੱਕਤਾ ਆਏਗੀ ਜੀ।
ਜੀ। ਬਿਲਕੁਲ। ਹੂੰ।
ਜਿਹੜੀ ਗੱਲ ਤੁਸੀਂ ਕਰ ਰਹੇ ਹੋ, ਅੱਜ ਸੰਸਾਰ ਜਿਹੜਾ ਨਸ਼ਿਆਂ ਵਿਸ਼ਿਆਂ ਵਿਕਾਰਾਂ ਦੀ ਜ਼ਿੰਦਗੀ 'ਚ ਉਲਝਿਆ ਹੋਇਆ ਮਾੜੇ ਕੰਮਾਂ 'ਚ, ਉਹ ਤਾਂ ਕਰਕੇ ਉਲਝਿਆ ਹੋਇਆ ਕਿਉਂਕਿ ਅਸੀਂ ਗੁਰੂ ਦੀ ਬਾਣੀ ਨਾਲੋਂ ਟੁੱਟੇ ਹੋਏ।
ਹੂੰ। ਜੀ।
ਅਸੀਂ ਬਾਣੀ ਨਾਲ ਜੁੜੀਏ, ਪਿੰਡ ਪਿੰਡ Guru ghar ਬਣੇ ਆ, ਸੰਗਤ ਕਰੋ, ਬਾਣੀ ਪੜ੍ਹੋ, ਗੁਰੂ ਦੀ ਸੇਵਾ ਕਰੋ, ਗੁਰੂ ਦੇ ਬਚਨ ਨੂੰ ਸੱਤ ਬਚਨ ਕਹਿ ਕੇ ਕਮਾਓ, ਅੱਜ ਹੀ ਭਲਾ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮੌਜੂਦ ਹਾਂ ਜ਼ਿਲ੍ਹਾ ਬਠਿੰਡਾ ਦੇ ਇਤਿਹਾਸਕ ਨਗਰ ਭਗਤਾ ਭਾਈ ਵਿਖੇ, ਗੁਰਦੁਆਰਾ ਮਹਿਲ ਸਾਹਿਬ ਦੇ ਵਿੱਚ ਅਸੀਂ ਮੌਜੂਦ ਹਾਂ ਔਰ ਗੁਰਦੁਆਰਾ ਮਹਿਲ ਸਾਹਿਬ ਦੇ ਇਤਿਹਾਸ ਨੂੰ ਲੈ ਕੇ ਗੱਲਬਾਤ ਕਰਾਂਗੇ। ਸਿੰਘ ਸਾਹਿਬ ਗਿਆਨੀ ਹਰਵਿੰਦਰ ਸਿੰਘ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਧੰਨਵਾਦ ਜੀ।
ਸਿੰਘ ਸਾਹਿਬ ਜੀ।
Nirpakh Post ਇਸ ਟੀਵੀ ਰਾਹੀਂ, ਚੈਨਲ ਰਾਹੀਂ ਦੇਖ ਰਹੀਆਂ ਸੰਗਤਾਂ ਇਸ ਇਤਿਹਾਸਕ ਸਥਾਨ ਨੂੰ ਤੇ ਸਮੁੱਚੀਆਂ ਸੰਗਤਾਂ ਦਾ ਧੰਨਵਾਦ ਤੇ ਤੁਹਾਡਾ ਵੀ ਧੰਨਵਾਦ ਜੀ, ਸਮੁੱਚੀ ਟੀਮ ਦਾ।
ਜੀ ਸਿੰਘ ਸਾਹਿਬ, ਠੀਕ ਠਾਕ ਹੋ ਜੀ?
ਕਿਰਪਾ ਗੁਰੂ ਸਾਹਿਬ ਦੀ, ਚੜ੍ਹਦੀ ਕਲਾ।
ਸਿੰਘ ਸਾਹਿਬ, ਆਪਾਂ ਗੁਰਦੁਆਰਾ ਮਹਿਲ ਸਾਹਿਬ ਦੇ ਵਿੱਚ ਮੌਜੂਦ ਹੈ, ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਹੈ ਜੀ?
ਇਹਦੇ ਪਿਛੋਕੜ ਤੋਂ ਤੁਰੋ ਤਾਂ ਗੁਰੂ ਅਰਜਨ ਸਾਹਿਬ ਮਹਾਰਾਜ ਵੇਲੇ ਇੱਕ ਸਿੱਖ ਹੋਇਆ ਜਿਹਦਾ ਨਾਮ ਸੀ ਭਾਈ ਬਹਿਲੋ ਜੀ।
ਜੀ।
ਇਹ ਭਾਈ ਬਹਿਲੋ ਜੀ ਰਹਿਣ ਵਾਲਾ ਸੀ ਮਾਨਸਾ ਦੇ ਇਲਾਕੇ 'ਚ ਇੱਕ ਪਿੰਡ ਪੈਂਦਾ ਫਫੜੇ ਭਾਈ ਕੇ।
ਜੀ।
ਫਫੜੇ ਭਾਈ ਕਾ ਭਾਈ ਬਹਿਲੋ ਜੀ ਚੌਧਰੀ ਸੀ ਤੇ ਉਹ ਗਿਆ ਸੀ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਸ੍ਰੀ ਦਰਬਾਰ ਸਾਹਿਬ, ਸ੍ਰੀ ਹਰਿਮੰਦਰ ਸਾਹਿਬ ਵਿਖੇ, ਅੰਮ੍ਰਿਤਸਰ ਸਾਹਿਬ ਵਿਖੇ।
ਜੀ। ਜੀ।
ਤਾਂ ਉੱਥੇ ਉਹਨੇ ਬੜੀ ਭਾਵਨਾ ਨਾਲ ਸੇਵਾ ਕੀਤੀ ਸੀ। ਉਸ ਸਿੱਖ ਦੀ ਸੇਵਾ ਤੋਂ ਖੁਸ਼ ਹੋ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਤਰੁੱਠ ਕੇ ਉਹਨੂੰ ਇੱਕ ਬਚਨ ਕਿਹਾ। ਤੋ ਇਸ ਬਚਨ ਕਰਕੇ ਨਾਲ ਮਹਾਰਾਜ ਨੇ ਕਿਹਾ ਵੀ ਤੁਸੀਂ ਮਾਲਵੇ 'ਚ ਜਾਓ, ਹੁਣ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰੋ।
ਜੀ।
ਤਾਂ ਭਾਈ ਬਹਿਲੋ ਜੀ ਆਪਣੇ ਨਗਰ ਆ ਗਏ ਗੁਰੂ ਅਰਜਨ ਸਾਹਿਬ ਮਹਾਰਾਜ ਦੀਆਂ ਬਖਸ਼ਿਸ਼ਾਂ ਲੈ ਕੇ। ਉਸ ਤੋਂ ਬਾਅਦ ਭਾਈ ਬਹਿਲੋ ਜੀ ਦਾ ਅੱਗੇ ਪੁੱਤ ਹੋਇਆ ਭਾਈ ਨਾਨੂ ਜੀ।
ਜੀ।
ਨਾਨੂ ਦਾ ਅੱਗੇ ਪੁੱਤ ਹੋਇਆ ਭਾਈ ਭਗਤਾ ਜੀ।
ਜੀ।
ਇਹਦਾ ਮਤਲਬ ਕੀ ਹੋਇਆ ਵੀ ਭਾਈ ਬਹਿਲੋ ਜੀ ਦੇ ਭਾਈ ਭਗਤਾ ਜੀ ਪੋਤਰੇ ਆ।
ਜੀ।
ਬਹਿਲੋ ਦੇ ਪੁੱਤ ਨੇ ਭਾਈ ਨਾਨੂ ਜੀ, ਨਾਨੂ ਜੀ ਦੇ ਪੁੱਤ ਨੇ ਭਾਈ ਭਗਤਾ ਜੀ। ਤੋ ਭਾਈ ਭਗਤਾ ਜੀ ਨੇ ਇਸ ਪਿੰਡ ਦੀ ਮੋੜੀ ਗੱਡੀ ਸੀ।
ਜੀ।
ਇਹ ਪਿੰਡ ਨਗਰ ਵਸਾਇਆ।
ਜੀ।
ਜਦੋਂ ਇੱਥੇ ਨਗਰ ਮੋੜੀ ਗੱਡੀ, ਸਾਧੂ ਆਤਮਾ ਸੀ ਭਜਨ ਬੰਦਗੀ ਵਾਲੇ, ਤਾਂ ਉਦੋਂ ਫਿਰ ਲੋਕਾਂ ਨੇ ਵਿੱਚ ਫੇਰੇ ਆ ਕੇ ਰਹਿਣਾ ਸ਼ੁਰੂ ਕਰ ਲਿਆ, ਤਾਂ ਇਹ ਨਗਰ ਵਸ ਗਿਆ।
ਜੀ। ਜੀ।
ਇਹ ਤੇ ਮੈਂ ਤੁਹਾਨੂੰ ਦੱਸਿਆ ਵੀ ਨਗਰ ਵਸਿਆ ਕਿਵੇਂ, ਤਾਂ ਹੀ ਇਹਦਾ ਨਾਮ ਭਗਤਾ ਭਾਈ ਕਾ।
ਭਾਈ ਭਗਤੂ ਜੀ ਤੋਂ ਭਾਈ ਭਗਤਾ।
ਭਾਈ ਭਗਤਾ ਜੀ ਤੋਂ ਭਗਤਾ ਭਾਈ ਕਾ ਨਾਮ ਤਾਂ ਪਿਆ ਕਿਉਂਕਿ ਭਾਈ ਭਗਤਾ ਜੀ ਨੇ ਇਹਨੂੰ ਵਸਾਇਆ, ਭਾਈ ਬਹਿਲੋ ਜੀ ਦੇ ਪੋਤਰੇ ਨੇ।
ਜੀ। ਜੀ। ਜੀ।
ਤੋਂ ਫਿਰ ਜਦੋਂ ਇਹ ਨਗਰ ਵਸ ਗਿਆ ਤੇ ਇੱਥੇ ਦਸਮ ਪਾਤਸ਼ਾਹ ਮਹਾਰਾਜ ਜਦੋਂ ਚਮਕੌਰ ਦੀ ਗੜ੍ਹੀ ਦਾ ਸਾਕਾ ਵਾਪਰਿਆ, ਉਸ ਤੋਂ ਬਾਅਦ ਚਮਕੌਰ ਦੀ ਗੜ੍ਹੀ ਤੋਂ ਮਹਾਰਾਜ ਅੱਗੇ ਮਾਛੀਵਾੜਾ ਆਏ। ਦਸਮ ਪਾਤਸ਼ਾਹ ਸਾਰੇ ਇੱਧਰ ਵਿਚਰਦੇ ਆ ਲੁਧਿਆਣੇ ਦੇ ਏਰੀਏ 'ਚ। ਤੇ ਜਦੋਂ ਮਾਲਵੇ 'ਚ ਦੀਨੇ ਕਾਂਗੜ ਆਏ, ਇੱਥੋਂ 15-20 ਕਿਲੋਮੀਟਰ ਦੀਨਾ ਕਾਂਗੜ, ਜਿੱਥੇ ਮਹਾਰਾਜ ਨੇ ਜਫਰਨਾਮਾ ਸਾਹਿਬ ਲਿਖਿਆ।
ਜੀ। ਜੀ।
ਜਦੋਂ ਇੱਥੇ ਆਏ ਤੇ ਭਾਈ ਭਗਤਾ ਜੀ ਨੂੰ ਪਤਾ ਲੱਗਿਆ, ਸੰਗਤਾਂ ਨੂੰ ਪਤਾ ਲੱਗਿਆ ਵੀ ਦਸਮ ਪਾਤਸ਼ਾਹ ਮਹਾਰਾਜ ਇੱਥੇ ਆਏ ਆ। ਤਾਂ ਭਾਈ ਭਗਤਾ ਜੀ ਆਪਣੇ ਪੰਜ ਪੁੱਤ, ਭਾਈ ਤਾਰਾ, ਭਾਈ ਭਾਰਾ, ਭਾਈ ਮੇਹਰਾ, ਭਾਈ ਬਖਤਾ, ਭਾਈ ਗੁਰਦਾਸ ਜੀ, ਪੰਜ ਪੁੱਤ ਤੇ ਸੰਗਤਾਂ ਨੂੰ ਨਾਲ ਲੈ ਕੇ ਗੁਰੂ ਜੀ ਨੂੰ ਜਦੋਂ ਮਹਾਰਾਜ ਇੱਧਰ ਨੂੰ ਆਉਣ ਲੱਗੇ ਦੀਨੇ ਕਾਂਗੜ ਤੋਂ, ਤੇ ਬੜੇ ਅਦਬ ਨਾਲ ਅੱਗੇ ਲੈਣ ਗਏ, ਸਤਿਕਾਰ ਨਾਲ ਮਹਾਰਾਜ ਨੂੰ ਨਮਸਕਾਰ ਕੀਤੀ।
ਜੀ।
ਤਾਂ ਗੁਰੂ ਸਾਹਿਬ ਫਿਰ ਇਸ ਨਗਰ ਚ ਆਉਂਦੇ ਆ, ਭਗਤਾ ਭਾਈ ਚ, ਦਸਵੇਂ ਪਾਤਸ਼ਾਹ।
ਜੀ।
ਜਦੋਂ ਮਹਾਰਾਜ ਇੱਥੇ ਆਏ, ਇੱਕ ਸਥਾਨ ਬਣਿਆ ਵੇ ਇੱਥੇ ਗੁਰਦੁਆਰਾ ਸਾਹਿਬ, ਉਹਨੂੰ ਵੱਡਾ ਗੁਰਦੁਆਰਾ ਕਹਿ ਦਿੰਦੇ ਆ। ਉੱਥੇ ਛੇਵੇਂ ਪਾਤਸ਼ਾਹ ਵੀ ਆਏ ਆ, ਦਸਮ ਪਾਤਸ਼ਾਹ ਉੱਥੇ ਆਏ।
ਜੀ।
ਤਾਂ ਫਿਰ ਭਾਈ ਭਗਤਾ ਜੀ, ਇਹ ਘਰ ਸੀ ਭਾਈ ਭਗਤਾ ਜੀ ਦੇ, ਜਿੱਥੇ ਖੜੇ ਹੋ ਗੁਰਦੁਆਰਾ ਮਹਿਲ ਸਾਹਿਬ,
ਜਿੱਥੇ ਗੁਰਦੁਆਰਾ ਮਹਿਲ ਸਾਹਿਬ ਬਣਿਆ ਹੋਇਆ ਜੀ।
ਹਾਂ ਇਹ ਘਰ ਹੈ। ਫਿਰ ਭਾਈ ਭਗਤਾ ਜੀ ਬੜੇ ਪਿਆਰ ਨਾਲ ਮਹਾਰਾਜ ਨੂੰ ਬੇਨਤੀ ਕਰਕੇ ਸਤਿਕਾਰ ਨਾਲ ਇੱਥੇ ਲੈ ਕੇ ਆਏ।
ਹੂੰ।
ਤੋਂ ਦਸਵੇਂ ਪਾਤਸ਼ਾਹ ਗੁਰੂ ਕਲਗੀਧਰ ਮਹਾਰਾਜ ਇੱਥੇ 3 ਦਿਨ ਰਹੇ।
ਜੀ।
ਸਿੱਖ ਧਰਮ ਦੇ ਇਤਿਹਾਸ 'ਚ ਗੱਲ ਲਿਖੀ ਹੋਈ, 3 ਦਿਨ ਰਹੇ ਇੱਥੇ, ਅੰਮ੍ਰਿਤ ਦਾ ਬਾਟਾ ਤਿਆਰ ਕੀਤਾ।
ਹੂੰ।
ਮਹਾਰਾਜ ਨੇ ਸੰਗਤਾਂ ਨੂੰ ਰੱਬੀ ਉਪਦੇਸ਼ ਵੰਡਿਆ, ਬਾਣੀ ਬਾਣੀ ਨਾਲ ਜੋੜਿਆ, ਹੋਰ ਬੇਅੰਤ ਬਖਸ਼ਿਸ਼ਾਂ ਮਹਾਰਾਜ ਨੇ ਵਰਤਾਈਆਂ। ਔਰ ਇਹ ਬਚਨ ਕੀਤੇ ਵੀ ਜਿਹੜਾ ਸ਼ਰਧਾ ਭਾਵਨਾ ਦੇ ਨਾਲ ਇਸ ਭਾਈ ਭਗਤਾ ਕੇ ਨਗਰ ਵਿਖੇ ਆਏਗਾ, ਇਸ ਸਥਾਨ ਤੇ ਆਉਣਗੇ, ਗੁਰਦੁਆਰਾ ਮਹਿਲ ਸਾਹਿਬ ਸੇਵਾ ਸਿਮਰਨ ਕਰਨਗੇ, ਗੁਰੂ ਚਰਨਾਂ 'ਚ ਜੁੜਨਗੇ, ਉਹਨਾਂ ਦਾ ਭਲਾ ਹੋਵੇਗਾ।
ਜੀ।
ਇਹੋ ਜਿਹੀਆਂ ਬੇਅੰਤ ਬਖਸ਼ਿਸ਼ਾਂ ਵਰਤਾਈਆਂ।
ਜੀ।
ਪਰ ਇੱਕ ਬੜੀ ਅਹਿਮ ਗੱਲ ਹੈ ਇਤਿਹਾਸ 'ਚ, ਉਹ ਵੀ ਯਾਦ ਰੱਖੋ ਕਿ ਉਦੋਂ ਇਸ ਏਰੀਏ 'ਚ ਪਾਣੀ ਦੀ ਲੋੜ ਮੁਤਾਬਕ ਭਾਈ ਭਗਤਾ ਜੀ ਨੇ ਇੱਥੇ ਇੱਕ ਖੂਹ ਵੀ ਲਵਾਇਆ, ਜਿਹੜਾ ਇੱਕ ਪ੍ਰਸਿੱਧ ਸਥਾਨ ਹੈ ਪਿੰਡ 'ਚ, ਵੱਡੇ ਜਿਹਨੂੰ Bhoota wala Khoo ਕਹਿ ਦਿੰਦੇ ਆ, ਉਹ ਵੱਡੇ ਗੁਰਦੁਆਰਾ ਸਾਹਿਬ ਦੇ ਕੋਲ ਉੱਥੇ ਬਣਿਆ ਹੋਇਆ।
ਹੂੰ। ਜੀ। Bhoota wala Khoo ਜਿੱਥੇ ਬਣਿਆ ਹੋਇਆ। ਹੂੰ। ਸ਼ਾਇਦ ਖਾਲਸਾ ਜੀ ਤੁਹਾਡੀ ਗੱਲ ਵਿੱਚ ਹੈ ਕਿ ਉਹ ਖੂਹ ਆ ਜਿਹੜਾ ਇੱਕ ਰਾਤ ਦੇ ਵਿੱਚ ਹੀ ਤਿਆਰ ਹੋ ਗਿਆ ਸੀ।
ਹਾਂਜੀ, ਉਸ ਸਮੇਂ ਇਤਿਹਾਸ ਵਿੱਚ ਇਸ ਗੱਲ ਦਾ ਜ਼ਿਕਰ ਹੈ ਵੀ ਹਾਂ, ਵੀ ਉਹ ਇੱਕ ਰਾਤ 'ਚ ਹੀ ਤਿਆਰ ਕੀਤਾ ਗਿਆ।
ਹੂੰ। ਜੀ।
ਤੇ ਚਲੋ ਉਹ ਕਰਨੀ ਵਾਲੇ ਸਾਧੂ ਆਤਮਾ ਸੀ, ਕਿਵੇਂ ਹੋਇਆ ਇਹ ਤੇ ਪੂਰਨ ਤੌਰ ਤੇ ਉਹੀ ਜਾਣਨ।
ਹੂੰ।
ਪਰ ਹਾਂ, ਇੱਕ ਬੜੀ ਇਤਿਹਾਸਕ ਤੇ ਉੱਘੀ ਜਗ੍ਹਾ ਹੈ ਇਸ ਨਗਰ ਦੀ ਕਿ ਉਹ ਖੂਹ ਵਕਤ ਨਾਲ ਉੱਥੇ ਭਾਈ ਭਗਤਾ ਜੀ ਨੇ ਲਵਾਇਆ ਤੇ ਜਿਹਦਾ ਅੱਜ ਵੀ ਸਾਰਾ ਨਗਰ ਇਲਾਕਾ ਜਾਂ ਸਿੱਖ ਕੌਮ ਸਤਿਕਾਰ ਕਰਦੀ ਹੈ ਉਸ ਇਤਿਹਾਸਕ ਸਥਾਨ ਦੀ।
ਜੀ। ਹੂੰ। ਜੀ।
ਤਾਂ ਮੇਰੇ ਕਹਿਣ ਤੋਂ ਭਾਵ ਇਹ ਸਾਰਾ ਨਗਰ ਇੱਕ ਇਤਿਹਾਸਕ ਪਾਵਨ ਪਵਿੱਤਰ ਨਗਰ ਹੈ।
ਹੂੰ।
ਦਸਵੇਂ ਪਾਤਸ਼ਾਹ ਮਹਾਰਾਜ ਦੇ ਇੱਥੇ ਚਰਨ ਪਏ ਹੋਏ ਹੈ ਤੇ ਅੱਜ ਵੀ ਜਿਸ ਸਥਾਨ ਤੇ ਆਪ ਜੀ ਖੜੇ ਹੋ ਗੁਰਦੁਆਰਾ ਮਹਿਲ ਸਾਹਿਬ ਪਾਤਸ਼ਾਹੀ ਦਸਵੀਂ, ਇੱਥੇ ਬੜੀ ਗੁਰਮਤਿ ਮਰਿਆਦਾ ਅਨੁਸਾਰ ਕਾਰਜ ਹੋ ਰਹੇ ਆ ਸਾਰੇ।
ਜੀ।
ਗੁਰੂ ਕੀ ਬਾਣੀ ਦਾ ਨਿਤਨੇਮ, ਗੁਰਬਾਣੀ ਦੀ ਸੰਥਿਆ, ਗੱਤਕੇ ਦੀਆਂ ਕਲਾਸਾਂ, ਦਸਤਾਰਾਂ ਦੇ ਕੈਂਪ, ਇਹ ਸਾਰਾ ਕੁਝ ਇੱਥੇ ਮਹਾਰਾਜ ਦੀ ਕਿਰਪਾ ਨਾਲ, ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ, ਸੰਗਤਾਂ ਦੇ ਸਹਿਯੋਗ ਨਾਲ ਰਲ ਮਿਲ ਕੇ ਸਾਰੀਆਂ ਸੇਵਾਵਾਂ ਚੱਲ ਰਹੀਆਂ।
ਹੂੰ। ਜੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦੱਸਿਆ ਕਿ ਇੱਥੇ ਆਏ ਸੀਗੇ, ਜ਼ਫਰਨਾਮਾ ਸਾਹਿਬ ਲਿਖਦੇ ਨੇ, ਉਸ ਤੋਂ ਬਾਅਦ ਦੇ ਵਿੱਚ ਹੀ ਇੱਥੇ ਆਏ ਸੀ ਜਦੋਂ ਪਿਛਲੀ ਘਟਨਾ ਵਾਪਰਦੀ ਆ।
ਹਾਂ, ਦੀਨੇ ਕਾਂਗੜ ਜ਼ਫਰਨਾਮਾ ਲਿਖਿਆ, ਉਸ ਤੋਂ ਬਾਅਦ ਮਹਾਰਾਜ ਇੱਥੇ ਆਏ।
ਹੂੰ। ਖਾਲਸਾ ਜੀ, ਇੱਕ ਦਲਪੁਰਾ ਭਾਈ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਉੱਥੇ ਵੀ ਕਹਿ ਦਿੰਦੇ ਕਿ ਜ਼ਫਰਨਾਮਾ ਸਾਹਿਬ ਇੱਥੇ ਲਿਖਿਆ ਹੋਇਆ ਸੀ। ਦਰਅਸਲ ਜ਼ਫਰਨਾਮਾ ਸਾਹਿਬ ਦੀਨਾ ਸਾਹਿਬ ਲਿਖਿਆ ਸੀ ਜਾਂ ਗੁਰਦੁਆਰਾ ਸਾਹਿਬ ਕੱਸੀ ਦੇ ਕੋਲ ਬਣਿਆ ਹੋਇਆ, ਸੂਏ ਦੇ ਕੋਲ, ਉੱਥੇ ਲਿਖਿਆ ਗਿਆ ਸੀ ਅਸਲ ਦੇ ਵਿੱਚ?
ਤੁਸੀਂ ਇਤਿਹਾਸ ਨੂੰ ਪੜ੍ਹੋ, ਅਸਲ ਵਿੱਚ ਮਹਾਰਾਜ ਇਹ ਲੰਮਾ ਇਤਿਹਾਸ ਹੈ। ਸ਼ਮੀਰ, ਲਖਮੀਰ ਤੇ ਤਖਤਮਲ ਤਿੰਨ ਚੌਧਰੀ ਸੀ ਇੱਥੋਂ ਦੇ, ਦੀਨੇ ਕਾਂਗੜ ਦੇ।
ਜੀ। ਜੀ। ਜੀ।
ਤਾਂ ਉੱਥੇ ਮਹਾਰਾਜ ਸੱਚੇ ਪਾਤਸ਼ਾਹ ਆ ਕੇ ਟਿਕੇ, ਉਹਨਾਂ ਨੇ ਬੜੀ ਸੇਵਾ ਕੀਤੀ।
ਤੇ ਜਿਹੜੀ ਮਹਾਰਾਜ ਉਦੋਂ ਜਦੋਂ ਟਿਕਾਣਾ ਮਹਾਰਾਜ ਨੇ ਇਹਨੂੰ ਬਣਾਇਆ ਸੀ, ਇਹਨੂੰ ਸਮਝੋ, ਮਹਾਰਾਜ ਨੇ ਇੱਥੇ 2, 2.5, 3 ਮਹੀਨੇ ਦੇ ਕਰੀਬ ਮਹਾਰਾਜ 3 ਮਹੀਨੇ ਉਸ ਸਮਾਂ ਰਹੇ ਇੱਥੇ।
ਜੀ। ਜੀ।
ਟਿਕਾਣਾ ਮਹਾਰਾਜ ਨੇ ਇਹਨੂੰ ਬਣਾਇਆ।
ਹੂੰ।
ਫਿਰ ਮਹਾਰਾਜ ਜਾਂਦੇ ਰਹਿੰਦੇ ਸੀ ਨੇੜੇ ਨੇੜੇ ਏਰੀਏ 'ਚ।
ਜੀ।
ਤਾਂ ਜਦੋਂ ਮਹਾਰਾਜ ਨੇ ਜਫਰਨਾਮਾ ਵਾਕਈ ਉੱਥੇ ਲਿਖਿਆ, ਕਿਉਂਕਿ ਉੱਥੇ ਇਕਾਂਤ 'ਚ ਬਹਿ ਕੇ ਮਹਾਰਾਜ ਨੇ ਉਹ ਲਿਖੇ ਸੀ, ਤਾਂ ਕਈ ਵਾਰੀ ਸੰਗਤਾਂ ਇਕੱਠੀਆਂ ਗੱਲ ਕਹਿ ਦਿੰਦੀਆਂ, ਕਦੇ ਕਦਾਈ ਸੰਗਤਾਂ ਇਕੱਠੀਆਂ ਗੱਲ ਕਹਿ ਦਿੰਦੀਆਂ ਵੀ ਦੀਨਾ ਜਫਰਨਾਮਾ ਅਸਲ 'ਚ ਮੇਨ ਟਿਕਾਣਾ ਮਹਾਰਾਜ ਨੇ ਉਹਨੂੰ ਬਣਾਇਆ ਸੀ।
ਜੀ। ਹੂੰ। ਹੂੰ। ਜੀ।
ਇੱਥੇ 3 ਮਹੀਨਿਆਂ ਤੋਂ ਵੱਧ ਰਹੇ, ਅੰਮ੍ਰਿਤ ਦੇ ਬਾਟੇ ਤਿਆਰ ਕੀਤੇ। ਸਾਰੀ ਜਿਹੜੀ ਫੌਜ ਆ ਨਾ, ਜਿਹੜੀ ਬਾਅਦ ਚ ਮੁਕਤਸਰ ਸਾਹਿਬ ਦੇ ਜੰਗ 'ਚ ਲੜੀ, ਬਹੁਤੀ ਫੌਜ ਜਿਹੜੇ ਘਰਾਣੇ ਸੀਗੇ ਸਿੱਖ ਪਰਿਵਾਰਾਂ ਦੇ, ਇੱਥੇ ਆ ਕੇ ਦੁਬਾਰਾ ਤਿਆਰ ਕੀਤੀ ਮਹਾਰਾਜ ਨੇ, ਇੱਥੇ ਹੀ।
ਹੂੰ। ਦੁਬਾਰੇ ਫੌਜ ਤਿਆਰ ਕੀਤੀ ਜੀ।
ਹਾਂ, ਤੋਂ ਕਹਿਣ ਦਾ ਭਾਵ ਕੀ ਆ ਵੀ ਟਿਕਾਣਾ ਮੇਨ ਉਹਨੂੰ ਮਹਾਰਾਜ ਨੇ ਬਣਾਇਆ, ਇਲਾਕੇ ਭਰ ਚ ਜਾਂਦੇ ਰਹਿੰਦੇ ਸੀ ਮਹਾਰਾਜ, ਰੱਬੀ ਬਖਸ਼ਿਸ਼ਾਂ ਵਰਤਾਉਣ ਜਾਂ ਕੋਈ ਯਾਦ ਕਰਦਾ ਸੀ।
ਹੂੰ। ਜੀ। ਜੀ।
ਤਾਂ ਜਫਰਨਾਮਾ ਫਿਰ ਮਹਾਰਾਜ ਨੇ ਜਦੋਂ ਲਿਖਿਆ ਤੇ ਉੱਥੇ ਬੈਠੇ ਮਹਾਰਾਜ ਥੋੜੀ ਦੂਰੀ ਤੇ ਜਿਹੜਾ Guru ghar ਜਿਹਦੀ ਤੁਸੀਂ ਗੱਲ ਕਰ ਰਹੇ ਹੋ, ਉੱਥੇ ਮਹਾਰਾਜ ਨੇ ਫਿਰ ਬੈਠ ਕੇ ਉਹ ਜਫਰਨਾਮਾ ਲਿਖਿਆ।
ਜੀ,
ਉਵੇਂ ਸੰਗਤ ਸ਼ਰਧਾ ਨਾਲ ਦੋਨਾਂ ਸਥਾਨਾਂ ਨੂੰ ਇਹ ਸ਼ਬਦ ਵਰਤ ਦਿੰਦੀ ਆ।
ਜੀ। ਮਹਾਰਾਜ ਨੇ ਕਿਹਾ ਕਿ ਵੰਡ ਛਕੋ, ਪ੍ਰੇਮ ਕਰੋ ਜਾਂ ਬਾਣੀ ਦੇ ਬਾਣੀ ਨਾਲ ਜੋੜੋ। ਲੱਗਦਾ ਕਿ ਜੋ ਸਮਾਂ ਹੈਗਾ ਬਾਣੀ ਨਾਲ ਜੁੜਨ ਦੇ ਲਈ, ਬਾਣੀ ਦੇ ਨਾਲ ਜੁੜਨ ਦੇ ਲਈ, ਪਰਪੱਕਤਾ ਲਿਆਉਣ ਦੇ ਲਈ, ਪਰਪੱਕਤਾ ਕਿਵੇਂ ਆਊਗੀ ਇਨਸਾਨ ਦੇ ਵਿੱਚ?
ਵੇਖੋ ਜੀ, ਧਰਮ ਨਾ
ਜੀ
ਜ਼ੁਬਾਨੀ ਤੇ ਕੰਨ ਰਸ ਦਾ ਵਿਸ਼ਾ ਨਹੀਂ ਆ।
ਜੀ।
ਅਸੀਂ ਜਿੰਨਾ ਸਮਾਂ ਇਹ ਰੱਖਾਂਗੇ ਵੀ ਜ਼ੁਬਾਨ ਦੇ ਬੋਲ ਤੱਕ ਸੀਮਿਤ ਜਾਂ ਕੰਨ ਤੱਕ, ਅਸਲ ਵਿੱਚ ਹਿਰਦੇ ਚ ਗੁਰੂ ਦੀ ਗੱਲ ਸਾਡੇ ਵਸਣੀ ਚਾਹੀਦੀ ਆ।
ਹੂੰ।
ਬਾਣੀ ਨਾਲ ਹੀ ਸਾਡੇ ਭਲਾ, ਪਰਪੱਕਤਾ ਤੇ ਆਉਣੀ ਹੈ ਜੀ ਜੇ ਅਸੀਂ ਗੁਰੂ ਦੀ ਸਤ ਸੰਗਤ ਕਰਾਂਗੇ, ਜੇ ਅਸੀਂ ਬਾਣੀ ਪੜ੍ਹਾਂਗੇ, ਬਾਣੀ ਵਿਚਾਰਾਂਗੇ, ਗੁਰੂ ਦੇ ਸ਼ਬਦ ਨੂੰ ਪਿਆਰ ਕਰਾਂਗੇ, ਪ੍ਰੀਤ ਵੀ ਮੇਰੇ ਗੁਰੂ ਦਾ ਬਚਨ ਹੈ, ਜੋ ਗੁਰ ਕਹੈ ਸੋਈ ਭਲ ਮਾਨੈ, ਵੀ ਜੋ ਗੁਰੂ ਕਹਿ ਰਹੇ ਮੈਨੂੰ ਕਮਾਉਣਾ, ਤੇ ਪਰਪੱਕਤਾ ਆਏਗੀ ਜੀ, ਹੋਰ ਕੋਈ ਹੱਲ ਨਹੀਂ ਹੈ।
ਜੀ। ਬਿਲਕੁਲ। ਹੂੰ। ਜੀ।
ਜਿਹੜੀ ਗੱਲ ਤੁਸੀਂ ਕਰ ਰਹੇ ਹੋ, ਅੱਜ ਸੰਸਾਰ ਜਿਹੜਾ ਨਸ਼ਿਆਂ ਵਿਸ਼ਿਆਂ ਵਿਕਾਰਾਂ ਦੀ ਜ਼ਿੰਦਗੀ ਚ ਉਲਝਿਆ ਹੋਇਆ ਮਾੜੇ ਕੰਮਾਂ 'ਚ, ਉਹ ਤਾਂ ਕਰਕੇ ਉਲਝਿਆ ਹੋਇਆ ਹੈ ਕਿਉਂਕਿ ਅਸੀਂ ਗੁਰੂ ਦੀ ਬਾਣੀ ਨਾਲੋਂ ਟੁੱਟੇ ਹੋਏ ਹਾਂ।
ਹੂੰ। ਜੀ।
ਅਸੀਂ ਬਾਣੀ ਨਾਲ ਜੁੜੀਏ, ਪਿੰਡ ਪਿੰਡ Guru ghar ਬਣੇ ਆ, ਸੰਗਤ ਕਰੋ, ਬਾਣੀ ਪੜ੍ਹੋ, ਗੁਰੂ ਦੀ ਸੇਵਾ ਕਰੋ, ਗੁਰੂ ਦੇ ਬਚਨ ਨੂੰ ਸੱਤ ਬਚਨ ਕਹਿ ਕੇ ਕਮਾਓ, ਅੱਜ ਹੀ ਭਲਾ।
ਜੀ। ਇੱਕ ਖਾਲਸਾ ਜੀ ਹੋਰ ਅਹਿਮ ਸਵਾਲ ਇੱਥੇ ਰਹਿ ਜਾਂਦਾ ਕਿ ਤੁਸੀਂ ਵੀ ਇਹ ਗੱਲਾਂ ਸੁਣੀਆਂ ਹੋਣਗੀਆਂ, ਚਾਹੇ ਚੱਲ ਰਹੇ ਸਮੇਂ ਦੀ ਗੱਲ ਹੋਵੇ ਚਾਹੇ ਪਿਛਲੇ ਸਮੇਂ ਦੀ ਗੱਲ ਹੋਵੇ, ਕਿ ਧਰਮ ਪਰਿਵਰਤਨ ਬਹੁਤ ਹੋ ਰਿਹਾ, ਮਾਝੇ ਦੀ ਧਰਤੀ ਦੇ ਵਿੱਚੋਂ ਜ਼ਿਆਦਾ ਧਰਮ ਪਰਿਵਰਤਨ ਹੋ ਰਿਹਾ, ਸਿੱਖੀ ਦੀ ਜੜ੍ਹ ਉੱਥੋਂ ਪੁੰਗਰਦੀ ਹੈ। ਇੱਕ ਜਿਹੜੇ ਗਹਿਰੇ ਸਵਾਲ ਹੈ ਇਹ।
ਬਾਣੀ ਪੜ੍ਹੋ ਨਾ ਜੀ, ਲਾਲਚੀ ਕਦੀ ਧਰਮੀ ਨਹੀਂ ਹੁੰਦਾ।
ਜੀ।
ਅੱਜ ਮੰਨ ਲਓ ਇੱਕ ਸੰਸਥਾ ਖੜੀ ਹੋਊਗੀ ਜਾਂ ਕੋਈ ਧਰਮ ਲਾ ਲਓ, ਉਹਨੇ ਲਾਲਚ ਦਿੱਤਾ ਤੁਹਾਨੂੰ ਆਹ ਦਵਾਂਗੇ, ਆਹ ਦਵਾਂਗੇ, ਆਹ ਦਵਾਂਗੇ, ਤੁਸੀਂ ਸਾਡੇ ਵੱਲ, ਅਸੀਂ ਕਹੇ ਜੀ ਚਲੋ ਤੁਹਾਡੇ ਵੱਲ ਹੋ ਗਏ।
ਜੀ।
ਕੱਲ੍ਹ ਦੂਜਾ ਕਹੇਗਾ ਤੁਹਾਡੇ ਨੂੰ 2 ਰੁਪਏ ਵੱਧ ਦੇ ਦਾਂਗੇ, ਉਹ ਤੀਜੇ। ਇਹ ਧਰਮ ਨਹੀਂ ਹੈਗਾ। ਮਤਲਬ ਇਹ ਗਿਣਤੀ ਵਧਾਉਣਾ, ਇੱਕ ਭਰਮ ਪਾਲੀ ਚੱਲੋ, ਥੋੜਾ ਪਾ ਲਓ, ਬਾਹਲਾ ਪਾ ਲਓ।
ਜੀ।
ਬਾਣੀ ਚ ਕਿਹਾ ਫਰੀਦਾ ਜਾਂ ਲੱਭ ਤਾਂ ਨੇਹੁ ਕਿਆ ਲੱਭ ਤਾਂ ਕੂੜਾ ਨੇਹ। ਇਹ ਪ੍ਰੀਤ ਦਾ ਵਿਸ਼ਾ ਧਰਮ। ਸਾਨੂੰ ਹਜੇ, ਮੈਨੂੰ ਖਿਮਾ ਕਰ ਦਿਓ, ਬਹੁਤ ਥੋੜੇ ਸਰੀਰ ਆ ਵੀ ਜਿਨ੍ਹਾਂ ਨੂੰ ਧਰਮ ਦੀ ਸਹੀ ਪਰਿਭਾਸ਼ਾ ਪਤਾ।
ਜੀ ਬਿਲਕੁਲ।
ਠੀਕ ਹੈ ਜੀ। ਲਾਲਚ ਕਦੇ ਧਰਮ ਹੀ ਨਹੀਂ ਹੁੰਦਾ। ਅੱਜ ਇੱਕ ਡੇਰੇ ਨੇ ਕਿਹਾ ਵੀ ਤੁਸੀਂ ਸਾਡੇ ਵਾਲੇ ਪਾਸੇ ਆ ਜਾਓ, ਤੁਹਾਨੂੰ ਅਸੀਂ ਆਹ ਸਹੂਲਤ ਦੇ ਦੇਵਾਂਗੇ।
ਜੀ।
ਕੱਲ੍ਹ ਉਹਦੇ ਨਾਲੋਂ ਵੱਧ ਕੇ ਆ ਗਿਆ, ਅਸੀਂ ਉਧਰ ਨੂੰ ਹੋ ਜਾਵਾਂਗੇ। ਕੱਲ੍ਹ ਨੂੰ ਤੀਜਾ ਆ ਗਿਆ, ਕੀ ਤੁਸੀਂ ਕਹੋਗੇ ਧਰਮ ਕਮਾ ਰਿਹਾ? ਧਰਮ ਭਾਈ ਬੰਦਗੀ ਦਾ ਵਿਸ਼ਾ ਹੈ, ਧਰਮ ਰੱਬੀ ਪ੍ਰੀਤ ਦਾ ਵਿਸ਼ਾ ਹੈ, ਜਿਹਨੂੰ ਮਹਾਰਾਜ ਨੇ ਕਿਹਾ ਸਾਚ ਕਹੋ ਸੁਣ ਲਿਓ ਸਭੈ ਜਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਜੀ ਬਿਲਕੁਲ।
ਉਹ ਕੋਈ ਵੀ ਇਨਸਾਨ ਹੋ ਸਕਦਾ ਕਿਰਤੀ, ਭਾਵੇਂ ਕੋਈ ਰਿਕਸ਼ਾ ਚਲਾਉਂਦਾ ਹੈ, ਖੇਤੀ ਕਰਦਾ ਹੈ, ਦੁਕਾਨਦਾਰੀ ਕਰਦਾ ਹੈ, ਜਿਹਦੇ ਅੰਦਰ ਦਿਲੋਂ ਮੁਹੱਬਤ ਜਿਨ ਸਹੀ ਸੱਚਿਆ ਦੀ ਬਿਰਤੀ ਪੈਦਾ ਹੋ ਜਾਏ।
ਜੀ।
ਇਹ ਤੇ ਇੱਥੇ ਜੋੜ ਤੋੜਾ ਗਿਣਤੀਆਂ, ਕੋਈ ਕਹਿੰਦਾ ਅਸੀਂ ਗਿਣਤੀ ਵਧਾਉਣੀ ਹੈ, ਕੋਈ ਇਹ ਕੋਈ ਧਰਮ ਨਹੀਂ ਹੈਗਾ। ਧਰਮ ਦੀ ਪਰਿਭਾਸ਼ਾ ਕੀ ਹੈ? ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਹਰੀ ਦਾ ਨਾਮ ਜਪਣਾ ਤੇ ਨਿਰਮਲ ਕਰਮ ਕਰਨੇ, ਪ੍ਰਮਾਤਮਾ ਦਾ ਨਾਮ ਜਪਣਾ ਤੇ ਪਵਿੱਤਰ ਕਰਮ ਕਰਨੇ, ਇਹ ਧਰਮ ਹੈ ਜੀ।
ਗੁਰੂ ਸਾਹਿਬ ਦਾ ਇਹੀ ਸਿਧਾਂਤ ਵੱਡਾ ਹੈ ਇਸ ਤੇ।
ਸਤਿਗੁਰੂ ਮਹਾਰਾਜ ਨੇ ਸਾਨੂੰ ਇਸੇ ਗੱਲ ਨਾਲ ਜੋੜਿਆ ਜੀ।
ਜੀ।
ਠੀਕ ਹੈ ਜੀ।
ਜੀ ਬਿਲਕੁਲ, ਤੁਸੀਂ ਆਪਣੇ ਸਮੇਂ ਦੇ ਵਿੱਚੋਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਬਹੁਤ ਧੰਨਵਾਦ। ਤੇ ਹੁਣ ਮੈਂ ਨਾਲ ਤੁਹਾਨੂੰ ਵੀ ਕਹਿ ਦਿੰਦਾ, ਤੁਸੀਂ ਦਸਤਾਰ ਬਹੁਤ ਸੋਹਣੀ ਬੰਨ੍ਹੀ ਹੈ ਤੇ ਦਾੜਾ ਪ੍ਰਕਾਸ਼ ਕਰ ਲਓ, ਧਰਮ ਨੂੰ ਕਮਾ ਲਓ, ਹਨਾ ਜੀ?
ਜੀ। ਜੀ। ਬਿਲਕੁਲ ਬਿਲਕੁਲ ਬਿਲਕੁਲ।
ਭਲਾ ਇਸੇ ਤਾਂ ਨਾ ਵੀ ਗੱਲ ਤੱਕ ਤੁਸੀਂ ਸਮਾਂ ਕੱਢਿਆ, ਤੁਸੀਂ ਚੱਲ ਕੇ ਆਏ ਹੋ, ਤੁਸੀਂ ਮੈਨੂੰ ਕਿਹਾ, ਮੈਂ ਹੁਣ ਸਮਾਗਮ ਤੋਂ ਆਇਆ ਨਾ ਤੁਹਾਡੇ ਸਾਹਮਣੇ ਕਥਾ ਕਰਕੇ, ਵੀ ਭਾਈ ਅਸੀਂ ਵੀ ਤੁਹਾਨੂੰ ਉਡੀਕ ਕਰ ਰਹੇ ਹਾਂ ਵੀ ਆਪਾਂ 10 ਮਿੰਟ ਹਨਾ।
ਜੀ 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 ਜੀ। ਜੀ ਜੀ। ਜੀ ਜੀ ਜੀ।
ਮੈਂ ਕਹਿੰਦਾ ਆਪਾਂ ਸਿੱਖ ਪੰਥ 'ਚ ਯੋਗਦਾਨ ਪਾਈਏ, ਆਹ ਜਿਹੜਾ ਦਾੜਾ ਨਾ ਪ੍ਰਣ ਕਰ ਲਈ, ਜੈਕਾਰਾ ਲਾ ਦਈਏ, ਦਸਮ ਪਾਤਸ਼ਾਹ ਦੇ ਸਥਾਨ ਤੇ ਖੜੇ ਹਾਂ, ਕੇਸਾਂ ਦੀ ਬੇਅਦਬੀ ਨਹੀਂ ਕਰਨੀ ਫਿਰ।
ਜੀ ਜੀ ਬਿਲਕੁਲ ਬਿਲਕੁਲ ਜੀ, ਬਿਲਕੁਲ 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 ਜ਼ਰੂਰ ਜੀ, ਬਿਲਕੁਲ ਜੀ, ਬਿਲਕੁਲ। ਜੀ ਬਿਲਕੁਲ।
ਵੇਖ ਲਓ ਇਹ ਅਸਥਾਨ ਦਸਵੇਂ ਪਾਤਸ਼ਾਹ ਦਾ, ਮੈਂ ਗੁਰੂ ਦਾ ਵਜ਼ੀਰ ਹਾਂ, ਲਾ ਦਈਏ ਇਸ ਗੱਲ ਦਾ।
ਬਿਲਕੁਲ ਬਿਲਕੁਲ ਜੀ। ਬਿਲਕੁਲ ਜੀ।
ਚਲੋ ਜੀ, ਬੋਲੇ ਸੋ ਨਿਹਾਲ, ਬਸ ਇਸੇ 'ਚ ਹੀ ਧਰਮ ਵਧਣਾ।
ਸਤਿ ਸ੍ਰੀ ਅਕਾਲ। ਜੀ।
ਗੁਰੂ ਕਲਗੀਧਰ ਮਹਾਰਾਜ ਦੀ ਖੁਸ਼ੀ ਇਸੇ ਗੱਲ 'ਚ ਹੀ ਹੈ ਕਿ ਮੈਂ ਫਿਰ ਸਾਰੀ ਸੰਗਤ ਨੂੰ ਤੁਹਾਡੇ Nirpakh Post ਰਾਹੀਂ, ਤੁਹਾਡੇ ਚੈਨਲ ਰਾਹੀਂ ਕਹਿ ਰਿਹਾ ਵੀ ਅਸੀਂ ਸ਼ਰਧਾ ਭਾਵ ਨਾਲ ਬਾਣੀ ਪੜ੍ਹੀਏ, ਨਾਮ ਜਪੀਏ, ਚੰਗੇ ਕਰਮ ਕਰੀਏ ਪਿਆਰ ਨਾਲ।
ਜੀ। ਜੀ।
ਜੇ ਸਾਡਾ ਕੋਈ ਭੈਣ ਭਰਾ ਕੁਰਾਹੇ ਵੀ ਪੈ ਗਿਆ ਗਲਤ ਰਾਹ ਤੇ, ਅਸੀਂ ਉਹਨੂੰ ਪਿਆਰ ਨਾਲ ਮੋੜੀਏ ਵੀ ਭਲਿਆ ਤੂੰ ਕੁਰਾਹੇ ਪੈ ਗਿਆ।
ਜੀ। ਬਿਲਕੁਲ।
ਸਾਡੇ ਧੀਆਂ ਪੁੱਤਰ ਨੇ ਜਿਹੜੇ ਕੁਰਾਹੇ ਪਏ ਨੇ, ਸਾਨੂੰ ਇਹ ਵੀ ਵੇਖਣਾ ਚਾਹੀਦਾ।
ਹੂੰ। ਜੀ।
ਦਸਤਾਰਾਂ ਬੰਨੋ, ਬਾਣੀ ਪੜ੍ਹੋ, ਨਿਤਨੇਮੀ ਬਣੋ, ਕਿਰਤ ਕਰਾਂ ਕਰੋ।
ਹੂੰ।
ਜੇ ਕੋਈ ਕੁਰਾਹੇ ਪਿਆ, ਔਗਣਾਂ ਦੇ ਰਾਹ ਪੈ ਗਿਆ, ਤਾਂ ਬਾਣੀ ਨੇ ਕਿਹਾ ਫਰੀਦਾ ਜਿੰਨੀ ਕੰਮੀ ਨਾਹਿ ਗੁਣ ਤੇ ਕਮੜੇ ਵਿਸਾਰ, ਮਤ ਸ਼ਰਮਿੰਦਾ ਥੀਵੀਂ ਸਾਈਂ ਦੇ ਦਰਬਾਰ।
ਜੀ।
ਚੰਗੇ ਪਾਸੇ ਉਹਨਾਂ ਨੂੰ ਅਸੀਂ ਤੋਰੀਏ, ਇਸੇ ਚ ਭਲਾ ਹੈ। ਮੈਨੂੰ ਬੜੀ ਖੁਸ਼ੀ ਹੈ ਆ ਤੁਹਾਡੇ ਭਾਈ ਚੈਨਲ ਦਾ ਇੱਕ ਸਿੰਘ ਗੁਰੂ ਦਾ ਅਮਰ ਦਾੜਾ ਪ੍ਰਕਾਸ਼ ਕਰੇਗਾ ਤੇ ਮੈਨੂੰ ਵੀ ਇਹ ਵੀ ਜਿਹੜੇ 10 ਮਿੰਟ ਤੁਹਾਡੇ ਨਾਲ ਅਸੀਂ ਇੰਟਰਵਿਊ ਕਰੀ ਹੈ, ਇਹ ਸਮਾਂ ਸਫਲ ਹੈ।
ਜੀ ਬਿਲਕੁਲ। ਜੀ।
ਬਹੁਤ ਤੁਹਾਡਾ ਧੰਨਵਾਦ ਸਾਰੀ ਟੀਮ ਦਾ ਤੇ ਸਾਰੇ ਦਰਸ਼ਕਾਂ ਦਾ ਬਹੁਤ ਧੰਨਵਾਦ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਜ਼ਿਲ੍ਹਾ ਬਠਿੰਡਾ ਦੇ ਭਗਤਾ ਭਾਈਕੇ ਦੇ ਗੁਰਦੁਆਰਾ ਮਹਿਲ ਸਾਹਿਬ ਦੇ ਵਿੱਚ ਅਸੀਂ ਮੌਜੂਦ ਸੀ ਔਰ ਸਿੰਘ ਸਾਹਿਬ ਨੇ ਗੁਰਦੁਆਰਾ ਮਹਿਲ ਸਾਹਿਬ ਦੇ ਜਿਹੜਾ ਇਤਿਹਾਸ ਬਾਰੇ ਜਿਹੜਾ ਪੂਰਨ ਤੌਰ ਤੇ ਜਿਹੜੀ ਜਾਣਕਾਰੀ ਦਿੱਤੀ ਆ, ਕੀ ਇਤਿਹਾਸ ਆ ਗੁਰਦੁਆਰਾ ਸਾਹਿਬ ਦਾ। ਗੁਰੂ ਦਸਮ ਪਾਤਸ਼ਾਹ ਸਾਹਿਬ ਕਮਾਲ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਇੱਥੇ ਆਉਂਦੇ ਨੇ, ਦੀਨਾ ਕਾਂਗੜ ਸਾਹਿਬ ਦੀ ਧਰਤੀ ਤੋਂ ਚੱਲ ਕੇ ਜ਼ਫਰਨਾਮਾ ਸਾਹਿਬ ਲਿਖਦੇ ਨੇ ਔਰ ਇਸੇ ਹਲਕੇ ਦੇ ਵਿੱਚ ਜਿਹੜਾ 2 ਤੋਂ 2.5 ਮਹੀਨੇ ਵਿਚਰਦੇ ਨੇ ਔਰ ਇਦਾਂ ਦੀਆਂ ਜਿਹੜੀਆਂ ਅਸੀਂ ਇਤਿਹਾਸਕ ਸਥਾਨਾਂ ਨੂੰ ਲੈ ਕੇ ਤੁਹਾਡੇ ਸਨਮੁਖ ਹੁੰਦੇ ਰਵਾਂਗੇ। ਜੁੜੇ ਰਹੋ Nirpakh Post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਕੁਸ਼ਲ ਦੇ ਨਾਲ। ਧੰਨਵਾਦ।